ਗੱਚਕ ਨਹੀਂ ਹੈਗੀ ਹੁਣ, ਗੱਚਕ ਖਤਮ ਹੋਈ ਵੀ। ਕੋਈ ਗੱਚਕ ਗੁੱਚਕ ਨਹੀਂ ਰਹੀ ਹੈਗੀ ਹੁਣ। ਚਾਕੂ ਬਾਹਰ ਪਿਆ ਹਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ ਬਾਈ, ਰੋਟੀ ਤਾਂ ਖਾਣ ਨੂੰ ਦਿਲ ਕਰਦਾ ਨਹੀਂ ਹੈਗਾ। ਇੱਧਰ ਆਪਣੇ ਗਾਜਰਾਂ ਸੁੱਕਣੀਆਂ ਪਾਈਆਂ ਨੇ, ਵੈਸੇ ਅੱਜ ਦੀ ਧੁੱਪ ਲੱਗੂਗੀ ਚਾ ਚਲ ਕੱਲ ਦੀ, ਅੱਜ ਦੀ ਲਵਾ ਲੈਣੀ। ਉਹ ਉੱਥੇ ਆਓ ਮੰਜੀ 'ਤੇ, ਮੰਜੀ 'ਤੇ।
ਕਿੱਥੇ ਹੈ?
ਉਹ ਉਹਦੇ ਮੰਜੀ ਨਹੀਂ ਬੈਠੇ ਨਾ, ਉਰੇ ਨਹੀਂ, ਉਰੇ ਮੰਜੀ 'ਤੇ ਠੀਕ ਹੈ।
ਉਹ ਸੂਰਜ ਨਹੀਂ ਲੱਗਣਾ, ਮੈਂ ਬਾਲ ਸੁਕਾਣੇ।
ਹਾਂ, ਫਿਰ ਹੁਣ ਸੂਰਜ ਤਾਂ ਸਮਾਰ ਕੇ ਲੱਗੇਗਾ।
ਉੱਪਰਾਂ ਕਰ ਲੈ ਸਟੈਂਡ ਜਾ।
ਤੋੜ ਦੇ ਇਹਨੂੰ ਸਟੈਂਡ ਨੂੰ, ਨਵਾਂ ਲਿਆਣਾ। ਜੇ ਨਾ ਨਵਾਂ ਦਵਾ, ਪਾਪਾ ਜੀ ਤਾਂ ਕਹਿ ਰਹੇ ਆ।
ਇਹ ਕਰ ਮੈਨੂੰ ਮੰਮੀ ਨਾਲ ਪਾਣੀ ਜਾ।
ਹੈ ਤੇਲ ਗਿਆ, ਗਿਆ, ਗਿਆ ਤੇਲ।
ਬਣੇ ਫੁੱਲ ਪਾਣੀ ਚੱਲੇ।
ਸਾਰਾ ਸਟੈਂਡ ਟੁੱਟ ਗਿਆ। ਇੱਕ ਮੇਰੇ ਘਰ ਵਾਲਾ ਕੰਜੂਸ ਜਿਹੜਾ ਮੈਨੂੰ ਸਟੈਂਡ ਨਹੀਂ ਦਵਾਉਂਦਾ ਹੈ ਨਵਾਂ।
ਕੋਈ ਨਹੀਂ, ਕਰਾ ਲਈ ਠੀਕ ਆ।
ਯੋ ਨਹੀਂ ਠੀਕ ਕਰਾਉਣਾ ਹੁਣ, ਜੋ ਮਰਜ਼ੀ ਹੋ ਜੇ ਚਾਹੇ।
ਖੜੀ ਤੇ।
ਹੁਣੀ ਤੇਲ ਲਾ ਲੈਣਾ ਹੀ ਸਿਰ ਨੂੰ।
ਨਾ ਨਾ, ਹੱਥ ਨੂੰ ਲਾਇਆ, ਹੱਥ ਪੱਟ ਰਹੇ ਪਿੱਛੇ ਦੇ। ਬਾਹਰ ਖੇਤਾਂ ਨੂੰ ਕੰਮ ਕਰ ਕਰ ਹੱਥ ਪੱਟ ਰਹੇ।
ਹੱਥ ਦਾ ਸਾਰਿਆਂ ਨੂੰ ਪੱਟੀ ਜਾ ਹੁਣ।
ਹੂੰ ਹੂੰ ਸਾਰੇ।
ਮੇਰੇ ਵੀ ਤਾਂ ਪਟਾ, ਮੇਰੇ ਘਰੇ ਭਾਂਡੇ ਮਾਂਜ ਮਾਂਜ ਕੇ ਪੱਟੇ ਪਏ ਆ। ਇਹ ਅੱਡੀਆਂ ਪਰ ਨਾ ਜਦ ਨਹਾਵਾਂ ਨਾ ਫੇਰ ਗੱਲ ਚਾਵਾਂ ਰਗੜ ਦੇ ਬੰਦੇ ਨੂੰ ਪੈਰ ਕਰਦੇ ਹੇਠ ਕਰ ਲੈ। ਆ ਜਾ,
ਆ ਜਾ।
ਆ ਜਾ। ਇਹ ਕਿੱਥੇ ਮਿਲੀ ਹੈ?
ਜੀ ਜਿੱਥੇ ਤੁਰਦੀ ਵੀ।
ਮੈਂ ਨਾ ਮੈਨੂੰ ਇੱਕ ਮਿਲੀ ਦੀ ਉਦਣ। ਚਲ ਉਹ ਨਾ ਖਾ ਹੁਣ, ਪਹਿਲਾਂ ਅਮਰੂਦ ਖਾ ਲੈ। ਉਹ ਤਾਂ ਪਈਆਂ ਵੀ ਰਹੀਆਂ, ਇਹ ਖਰਾਬ ਹੋ ਜਾਣੀ।
ਨੂਣ ਤਾਂ ਲਾ ਦਿੰਦੀ ਨੇ, ਉਹ ਨਹੀਂ ਖਾਣਾ ਨੂਣ ਚੱਕ ਲੈ।
ਚੱਲ ਪਹਿਲਾਂ ਸੰਤਰਾ ਛਿੱਲਦਾ।
ਇਹ ਯਾਰ।
ਕਿਆ ਇੱਕ ਉਹ ਨਮਾ ਠਾਉ ਠਾਉ ਕਰਨ ਲਾ ਲਿਆ।
ਹੋਰ ਲੈ ਮੈਂ ਖਾਣਾ ਨਾਮ ਉਸ ਨੂੰ।
ਸਾਰੀ ਪੈਂਟ ਲਬੇੜ ਲਈ।
ਇਹ ਨਹੀਂ ਖਾਣਾ, ਅਮਰੂਦ ਦੇ ਦੇ।
ਅਮਰੂਦ ਵੀ ਫਿਰ ਜੋ ਕਦੇ ਲੈ ਗਏ 3 ਕਿਲੋ ਕੌਣ ਖਾਏਗਾ ਇਹਨਾਂ ਨੂੰ?
ਜੂਸ ਬਣਾ ਦੇਗਾ।
ਜੂਸਰ ਕਿਹੜੇ ਚੱਕ ਕੇ ਲਿਆਏ ਆ?
ਕਿੱਥੇ ਜੂਸਰ? ਅੱਜ ਲੈ, ਮੈਂ ਨਹੀਂ ਚੱਕਦਾ, ਰਹਿਣ ਦੇ।
ਜੂਸਰ ਭਾਈ ਕੋਲ ਹੈ, ਖਾ ਲੈ।
ਰਹਿਣ ਦੇ, ਮੈਂ ਨਹੀਂ ਖਾਣਾ। ਨਾ।
ਮੰਮੀ ਕਹੇ ਕਰਾ ਵੀ ਖਾਣਾ ਚਾਹੀਦਾ, ਲੀਵਰ ਠੀਕ ਰਹਾ ਬੰਦੇ ਦਾ, ਲੀਵਰ ਦੀ ਸਫਾਈ ਹੋ ਜਾਏ।
ਮੇਰਾ ਠੀਕ ਹੀ ਹੈ।
ਨਹੀਂ।
ਇੱਕ ਬਹੁਤ ਹੈ, ਇੱਕ ਤੇ ਵੱਧ ਨਹੀਂ ਖਾਣਾ ਚਾਹੀਦਾ।
ਹਾਂ, ਫਿਰ ਇੱਕ ਮੇਰਾ ਇੱਕ ਤੇਰਾ। ਮੈਂ ਖਾ ਲੂੰ। ਵਾਲਾਂ ਨੂੰ ਵੀ ਹਿਲਾਈ ਜਾਈਂ, ਲੈ ਸਿਰ ਨੂੰ ਤੇਲ ਲਾ ਦੇਂਗੇ।
ਤਾਂ ਹੀ ਤਾਂ ਬਾਹਰ ਧੁੱਪ ਮਾ ਆਇਆ, ਮੈਂ ਚੱਲ ਧੁੱਪ ਮਾ ਸੁਕਾ ਲਾਂਗਾ।
ਕੱਲ ਉਦੋਂ ਮੈਂ ਕਿਹਾ ਸਿਰ ਨਲਾ ਤਾਂ ਸਵੇਰੇ ਸਾਜਰੇ ਤੇ ਮੈਂ।
ਤੂੰ ਕੈਮਰਾ ਲਾਇਆ ਵਾ?
ਹਾਂ।
ਬੰਦ ਕਰ।
ਕਿਉਂ ਕਰਕੇ ਆਇਆ? ਇੱਕੋ ਠਾਉ ਠਾਉ ਲੱਗਿਆ ਵਾ ਕਰਨਾ।
ਕਿਆ ਯਾਰ।
ਅੱਜ ਤਾਂ ਉਦੋਂ ਨੇ ਕਹਿ ਲਿਆ ਕੋਈ ਨਹੀਂ।
68 ਧੜਕਣ ਹੈ ਮੇਰੀ।
5 ਦਿਨ ਘੜੀ ਪਾਪਾ ਤੇਰੀ, 5 ਦਿਨ ਬਾਅਦ ਮੇਰੀ।
ਦੇਖੀ ਧੜਕਣ। 68।
ਮੇਰੇ ਲਾ ਕੇ ਦੇਖ ਲੈ, ਮੇਰੀ ਦੇਖੀ ਕਿੰਨੀ ਹੈ।
ਬਸ ਤੇਰੀ ਧੜਕਣ ਘੱਟੇ ਹੋਣੀ।
ਆਹੋ। ਮੈਂ ਤਾਂ ਅਮਰੂਦ ਧੋਣ ਜਾਂਦੀ।
102 53।
ਕਿਆ ਹੈ 102?
ਧੜਕਣ ਦੀ। ਤੂੰ ਇੱਕ ਕੰਮ ਕਰ ਦੇ, ਚਣੇ ਭਿਓ ਦੇ, ਬ੍ਰੈਡ ਤਲ ਲੈ, ਚਣਾ ਸੂਪ ਬਣਾ ਲੇਂਗੇ।
ਅੱਜ ਤਾਂ ਮੇਰੀ ਆਲੂ ਗਾਜਰਾਂ ਬਣਾਈ ਵੀ ਆ।
ਯਾਰ ਮੈਂ ਇੰਨੇ ਕੁ ਭਿਉਣੇ।
ਕੋਈ ਨਹੀਂ।
ਪਹਿਲਾਂ ਡੈਮੋ ਬਣਾ ਕੇ ਦੇਖ ਲੈ, ਜੇ ਬਣ ਗਏ ਠੀਕ ਹੈ, ਥੋੜੇ ਜਿਹੇ ਬ੍ਰੈਡ ਤਲ ਲੈ ਦੋ ਤਿੰਨ।
ਅਮਰੂਦ ਭਾਈ ਨੇ ਆਪਾਂ ਨੂੰ ਠੀਕ ਦੇ ਦਿੱਤੇ ਰੇਟ।
ਤੂੰ ਨਾ ਲਿਆ ਗਿਆ ਰੈਸਿਪੀ ਪਾਈ ਜਾਈ ਚੀਜ਼ ਨੂੰ।
ਫਿਰ ਹੁਣ ਮੈਨੂੰ ਕੀ ਪਤਾ ਤਾ। ਜਦ ਇਹ ਕਹਿੰਦੇ ਬੰਦ ਕਰ ਦੇ, ਬਾਹੂ ਬਾਹੂ ਜੀ ਕਹਿੰਦੀ, ਮੈਂ ਕੈਮਰਾ ਲਾ ਕੇ ਰੱਖ ਦੇਣਾ।
ਰੱਖ ਦੇ।
ਠਾਉ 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 ਮਿੰਟ ਬਾਅਦ ਕਰਦਾ ਹੈ।
ਲੈ ਥੋੜੀ ਦੇਰ ਵਾਸਤੇ ਬੰਦ ਕਰਦਾ।
ਕੋਈ ਹੋਵੇ ਨਾ ਹੋਵੇ ਵਿੱਚ।
Welcome ਕਰਨਾ।
ਹੈ?
Welcome.
ਨਹੀਂ।
ਕਮੈ ਸਿੰਗ ਰਿੰਗ ਨੇ।
ਕੀ ਹੈ? ਚੰਗੇ ਲਗਾ ਮੈਂ ਸਹੀ ਰਿੰਗ ਦੀ ਕੁੱਤੇ
ਕਮਾਲ ਹੈ ਫੋਨ ਮੈਂ। ਯਾਰ ਫੋਨ ਮਾ ਹਨੇਰਾ ਕਿਉਂ ਆ ਰਿਹਾ?
ਉਹ ਬਾਹਰ ਆਣਾ ਧੁੱਪ ਕਰਕੇ। ਲੈ।
ਇੱਕ ਮਿੰਟ ਖੜ੍ਹ ਜਾ, ਮੈਂ ਕੁੱਤਾ ਭੌਂਕ ਰਿਹਾ, ਬੰਦ ਕਰਦਾ। Screen setting.
ਪਹਿਲਾਂ ਘੰਟੇ ਮੈਂ ਕੁੱਤਾ ਭੌਂਕਣ ਲਾਇਆ, ਹੁਣ ਘੰਟੇ ਮੈਂ ਕੁੱਤਾ ਭੌਂਕਣਾ ਬੰਦ ਕਰਨਾ। ਹੋ ਗਈ, ਵਿੱਚ ਨੂੰ ਆ ਰਹੀ ਹੈ ਨਾ ਆਵਾਜ਼। ਆਪਾਂ ਨੇ ਵੀ ਕੈਮਰਾ ਲਵਾ ਲਿਆ, ਕੈਮਰਾ ਲਵਾਉਣ ਤੇ ਕਹਿੰਦੇ ਨੇ, ਪਰ ਤੁਹਾਨੂੰ ਅੱਜ ਦੱਸ ਰਹੇ ਹਾਂ। ਉਰੇ ਮੈਂ ਇੱਕ ਚੀਜ਼ ਰੱਖੀ ਸੀ।
ਰਹਿਣ ਦੇ, ਮੈਂ ਆਪੇ ਕੱਟ ਲਾਂਗਾ।
ਮੈਂ ਐਨੇ ਸੋਹਣੇ ਕੱਟਣੇ, ਦੁੱਖ ਨਹੀਂ ਲੱਗਦੀ।
ਨਹੀਂ, ਨਹੀਂ। ਨਾ ਬਸ।
ਹਟ ਜਾ ਹੁਣ, ਖਾ ਲੈਂਦੇ।
ਮੈਨੂੰ ਪਤਾ, ਉਹ ਬਾਹਮਣ ਪੋਚਾ ਜਿਹਾ ਕਰ ਲੈਣਾ ਹੈ।
ਉਹ ਨਹੀਂ, ਮੇਰਾ ਨਹੁੰ ਦੁਖ ਰਹੇ ਹੈ ਪੈਰਾਂ ਕੇ, ਰਹਿਣ ਦੇ।
ਕੁਛ ਨਹੀਂ ਦੁਖਦਾ ਹੈਗਾ ਲੈ ਕੱਟਾ।
ਉਹ ਨਹੀਂ, 2 ਮਿੰਟ ਮੈਨੂੰ ਇਸ ਨੂੰ ਤਾਂ ਬੰਦ ਕਰਦਾ।
ਨਹੀਂ ਕਟਾਣਾ ਨਾ ਕਟਾ, ਨਹੀਂ ਕਟਾਣਾ ਨਾ ਕਟਾ। ਕੱਪੜੇ ਪਲਟ ਗਿਆ, ਮੈਂ ਉਹਨੂੰ ਕੋਟੀਆਂ ਕੋਟੀਆਂ ਸੁੱਕ ਜਾਣੀਆਂ।
ਯਾਰ ਡੌਗ ਐਕਟੀਵੇਟ ਹੈ, ਕੁਛ ਹੋਰ ਕਰਦਾ ਮੈਂ ਥੋੜੀ ਦੇਰ ਵਾਸਤੇ। ਚਲੋ ਥੋੜੀ ਦੇਰ ਵਾਸਤੇ ਚੁੱਪ ਹੀ ਹੋ ਗਿਆ।
ਟਾਈਮ ਹੋ ਰਿਹਾ ਜੀ ਦੁਪਹਿਰ ਦੇ ਸਾਢੇ, ਦੁਪਹਿਰ ਦੇ ਹੋ ਰਹੇ ਕਿ ਸਵੇਰ ਦੇ ਹੋ ਰਹੇ, 11:30 ਹੋ ਰਹੇ ਨੇ, ਠੀਕ ਹੈ। ਤੇ ਅੱਜ ਰੱਬ ਨੇ ਧੁੱਪ ਸੋਹਣੀ ਕੱਢਤੀ, ਸਾਜਰੀ ਧੁੱਪ ਨਿਕਲੀ। ਪਹਿਲਾਂ ਤਾਂ ਧੁੰਦ ਸੀਗੀ ਕਾਫੀ ਜ਼ਿਆਦਾ, ਫੇਰ ਰੱਬ ਨੇ ਧੁੱਪ ਕੱਢਤੀ। ਲਓ ਜੀ, ਆਪਾਂ ਵੀ ਸਬਜ਼ੀਆਂ ਨੂੰ ਪਾਣੀ ਦੇ ਦਈਏ ਅੱਜ ਫਿਰ, ਜੇ ਰੱਬ ਨੇ ਧੁੱਪ ਕੱਢਤੀ। ਸਬਜ਼ੀਆਂ ਨੂੰ ਵੀ ਪਾਣੀ ਦੇਣਾ ਹੈ ਤੇ ਫੁੱਲਾਂ ਨੂੰ ਵੀ ਉੱਧਰ ਪਾਣੀ ਦੇਣਾ ਹੈ। ਬਹੁਤ ਦਿਨ ਹੋ ਗਏ ਪਾਣੀ ਨਹੀਂ ਦਿੱਤਾ ਹੈਗਾ, ਨਾ ਸਬਜ਼ੀਆਂ ਨੂੰ ਨਾ ਫੁੱਲਾਂ ਨੂੰ। ਮੈਂ ਕਿਹਾ ਚਲੋ ਨਾਲੇ ਪਾਣੀ ਪੂਣੀ ਦੇ ਦਈਏ ਸਬਜ਼ੀਆਂ ਨੂੰ ਤੇ ਨਾਲੇ ਵਲੋਗ ਸ਼ੂਟ ਕਰ ਲਈਏ ਬਾਈ। ਬਹੁਤ ਦਿਨ ਹੋ ਗਏ ਨਾ ਫੁੱਲਾਂ ਨੂੰ ਪਾਣੀ ਦਿੱਤਾ ਨਾ ਸਬਜ਼ੀਆਂ ਨੂੰ ਪਾਣੀ ਦਿੱਤਾ, ਤੇ ਅੱਜ ਤਾਂ ਰੱਬ ਨੇ ਚੁੰਨੀ ਦਵਾਤੀ ਭਾਈ ਤਾਂ, ਨਹੀਂ ਤਾਂ ਕਿੰਨੇ ਦਿਨਾਂ ਦੇ, ਮਤਲਬ ਕਿ ਸਵੇਰ ਦੀ ਤਾਂ ਮੈਂ ਦੋ ਕੋਟੀਆਂ ਪਾਈ ਫਿਰਦੀ ਸੀਗੀ, ਹੁਣ ਇੱਕ ਕੱਢ ਕੇ ਆਈ ਹਾਂ। ਇੱਕ ਤਾਂ ਭਾਈ ਲਾਈਟ ਨੇ ਬਹੁਤ ਜ਼ਿਆਦਾ ਤੰਗ ਕਰਿਆ ਹੋਇਆ ਹੈ। ਲਾਈਟ ਜਿਹੜੀ 2-3 ਦਿਨਾਂ ਤੋਂ ਬਹੁਤ ਖਰਾਬ ਕਰ ਰਹੀ ਹੈ, ਰਾਤ ਨੂੰ ਭੱਜ ਜਾਂਦੀ ਹੈ 11 ਵਜੇ, ਕਦੇ 10 ਵਜੇ, ਫਿਰ ਆਉਣ ਦਾ ਨਾਮ ਹੀ ਨਹੀਂ ਲੈਂਦੀ ਹੈਗੀ ਲਾਈਟ। ਹੁਣੇ ਹੁਣੇ ਆਈ ਹੈ ਤੇ ਹੁਣੇ ਹੁਣੇ ਆਪਾਂ ਨੇ ਮਸ਼ੀਨ ਲਾਤੀ ਕੱਪੜੇ ਧੋਣ ਵਾਸਤੇ। ਮੈਂ ਕਿਹਾ ਚਲੋ ਨਾਲੇ ਮਸ਼ੀਨ ਲਾ ਦਈਏ, ਨਾਲੇ ਮੈਂ ਕਿਹਾ ਚੱਲ ਸਬਜ਼ੀਆਂ ਨੂੰ ਪਾਣੀ ਦੇ ਆਵਾਂ। ਸਰਦਾਰ ਜੀ ਮੇਰੇ ਖੇਤਾਂ 'ਚ ਨੂੰ ਗਏ ਨੇ। ਆਲੇ ਫੁੱਲਾਂ ਨੂੰ ਵੀ ਪਾਣੀ ਦਊਂਗੀ। ਇਸ ਵਾਰ ਪਤਾ ਨਹੀਂ ਕਾਹਤੋਂ ਫੁੱਲ ਕੁਛ ਉਹ ਹੀ ਨਹੀਂ ਹੋ ਰਹੇ ਹੈਗੇ। ਹਜੇ ਅਸੀਂ ਜੂਸਰ ਲਿਆਉਣਾ ਚੱਕ ਕੇ, ਜਦੋਂ ਜੂਸਰ ਲੈ ਕੇ ਆਵਾਂਗੇ ਫਿਰ ਜੂਸ ਬਣਾਵਾਂਗੇ। ਕਣਕ ਸੁੱਕਣੀ ਪਵਾਈ ਸੀਗੀ ਫੇਰ ਅੱਜ, ਦੇਖਦੇ ਆਂ ਹੁਣ। ਆ ਇੱਧਰ ਸਾਡੇ ਟਰੈਕਟਰ ਦਾ ਟਾਇਰ ਪੈਂਚਰ ਹੋ ਗਿਆ। ਪਾਪਾ ਜੀ ਨੇ ਦੋ ਟਰੈਕਟਰ ਉਹਦੇ ਨਾਲ ਚੱਕ ਕੇ ਉਹ ਕਰਿਆ, ਗੁਟਕਾ ਲਾਣਗੇ ਹੁਣ। ਸਾਡੀ ਮੱਝ ਬਿਮਾਰ ਹੋ ਰਹੀ ਸੀਗੀ, ਡਾਕਟਰ ਬੁਲਾਇਆ ਸਵੇਰੇ ਸਵੇਰੇ, ਟੀਕੇ ਟੂਕੇ ਲਵਾਏ ਮੱਝ ਦੇ। ਆ ਦੇਖੋ ਟਮਾਟਰ। ਲਓ ਜੀ, ਨਾਲੇ ਸਬਜ਼ੀਆਂ ਨੂੰ ਪਾਣੀ ਦੇਈਏ ਤੇ ਨਾਲੇ ਟਮਾਟਰ ਤੋੜੀਏ। ਇਹ ਤਾਂ ਗਲ ਗਿਆ। ਇਹ ਸਹੀ ਹੈ ਇੱਕ, ਇਹ ਵੀ ਸਹੀ ਹੈ।
ਵਿੱਚ ਵਿੱਚ ਨਾ ਪੱਕ ਕੇ ਜਿਵੇਂ ਗਲਣ ਜੀ ਲੱਗ ਗਈ। ਜਿਵੇਂ ਆਹ ਪੱਕ ਗਿਆ, ਖਰਾਬ ਹੋ ਗਿਆ। ਤਿੰਨ ਟਮਾਟਰ ਮਿਲ ਗਏ। ਇੱਕ ਆਹ ਲੱਗ ਰਿਹਾ ਛੋਟਾ ਜਿਹਾ।
ਹੈਲੋ।
ਕੀ ਹੋ ਗਿਆ?
ਉਹਨੂੰ ਕਹਿ ਰਿਹਾ ਵੀ ਉਹ ਵੱਢ ਲੈ। ਤੇ ਉਹ ਲਾਡੀ ਵੀ ਕਹਿੰਦਾ ਆਪਾਂ ਨੇ ਜਿਹੜੀ ਲਈ ਦੀ ਹੈ ਜੱਸੇ ਜੱਸੇ ਲੈ ਲਈ ਵਾਂ
ਜੱਸਾ ਤਾਂ ਉਹ ਲੰਘ ਗਿਆ ਅੱਗੇ।
ਉਹ ਗਿਆ ਬਰਸੀਨ ਲੈਣਾ, ਮੈਂ ਵੱਢਦੀ ਨਹੀਂ ਬੈਠ ਕੇ।
ਨਾ ਦਾਤ ਗੱਲ ਵੱਢੇਗਾ, ਹਾਂ ਉਹਨੂੰ ਹਾਕ ਮਾਰ ਤੇ ਉਧਰ ਨੂੰ ਵੱਢ ਲੂਗਾ।
ਬਾਤ ਗੱਲ ਨਹੀਂ, ਹੱਥ ਅਗਲੇ ਬੰਨੇ ਵੱਢ ਲੂਗਾ।
ਇੱਕ ਤਾਂ ਪਾਈਪ ਵੀ ਟੁੱਟਿਆ ਫੁੱਟਿਆ ਜਿਹਾ ਹੋਇਆ ਪਿਆ ਹੈ। ਲੈ ਫੁੱਲਾਂ ਨੂੰ ਵੀ ਪਾਣੀ ਦੇ ਦਈਏ। ਪਾਣੀ ਜ਼ਿਆਦਾ ਤੇਜ਼ ਉਹ ਆ ਰਿਹਾ ਹੈ। ਸਾਰਿਆਂ ਨੂੰ ਆ ਜੂਗਾ ਸਿਰੇ ਤੱਕ। ਸਾਗ ਨੂੰ ਦੇ ਗਿਆ। ਉਧਰ ਤਾਂ ਗਿੱਲਾ ਹੈ ਵੈਸਾ, ਫੁੱਲੇ ਹੈ ਜ਼ਿਆਦਾ ਸੁੱਕੇ ਤਾਂ। ਚਾਰ ਟਮਾਟਰ ਤੋੜ ਲਏ। ਚਾਹੇ ਧੁੱਪ ਘੱਟ ਹੈ ਪਰ ਦਿਨ ਨਿੱਘਾ ਹੈ। ਅੱਜ ਆਪਾਂ ਨੇ ਬਣਾਈ ਆਲੂ ਮਟਰਾਂ ਦੀ ਸਬਜ਼ੀ ਸਵੇਰੇ ਸਵੇਰੇ। ਬਹੁਤ ਦਿਨਾਂ ਬਾਅਦ ਅਸੀਂ ਤਰੀ ਵਾਲੀ ਸਬਜ਼ੀ ਬਣਾਈ ਹੈ। ਪਾਪਾ ਜੀ ਫੜੋ ਟਮਾਟਰ, ਮੈਂ ਉਧਰ ਦੇ ਦਵਾਂ ਪਾਣੀ। ਆ ਇੱਧਰ ਨਿਕਲ ਰਿਹਾ, ਇਹਨੂੰ ਉਹ ਕਰਾਂ, ਉੱਥੇ ਰੱਖ ਦਿਓ ਬੈੱਡ ਤੇ।
ਮੈਂ ਚਟਨੀ ਬਣਾਉਣੀ ਹੈ।
ਚਟਨੀ ਫਿਰ ਧਨੀਆ ਲਿਆ ਮੈਂ ਤੋੜ ਕੇ।
ਨਾ ਚਟਨੀ ਧਨੀਆ ਲਿਆਓ ਥੋੜਾ।
ਫਿਰ ਹੋਰ ਕਾਫੀ ਚਟਨੀ ਬਣਾਉਂਗੇ।
ਵੱਢ ਲੈਣਾ ਬੀਜ ਕੇ।
ਬਾਪੂ ਸਾਡਾ ਕਹਿੰਦਾ ਚਟਨੀ ਬਣਾਉਣੀ ਹੈ। ਓ ਹੋ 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 ਹੋ, ਬੜੀ ਗਿੱਲੀ ਨਾ ਹੋ ਕਿਤੇ, ਹੋਰ ਕੰਮ ਜ਼ਿਆਦਾ ਹੋ ਗਿਆ।
ਉਹਨਾਂ ਨੂੰ ਸਿਖਾ ਦੋ। ਉਹ ਜੱਸੇ, ਉਹ ਤਾਂ ਲਿਫਟ ਗਿਰਦੀ ਨਹੀਂ। ਲੋ, ਦੇਖ ਤਾਂ ਸਹੀ, ਇੱਥੇ ਮਰ ਕੇ ਦੇਖੀ ਨਾ। ਲੈ ਆਵੇ ਮਾਰੇ ਵੀ ਦੇ ਬਤਾ ਲਈ ਜੇ ਨਹੀਂ ਵਰਦੀ ਤੇ ਪਤਾ।
ਸਾਡਾ ਟਰੈਕਟਰ ਕਦੇ ਬਾਹਰ ਕੱਢ ਦਿੰਦਾ, ਕਦੇ ਅੰਦਰ ਕੱਢ ਦਿੰਦਾ। ਪਾਪਾ ਜੀ ਸਾਡਾ ਟਰੈਕਟਰ ਸਮਾਰਨੇ ਚ ਲੱਗਿਆ ਰਹਿੰਦਾ ਹੈ। ਕਦੇ ਵਿਚਾਰਾ ਇੱਧਰ ਨੂੰ ਕਰਕੇ ਸੈੱਟ ਕਰਕੇ ਲਾਉਂਦਾ, ਕਦੇ ਉੱਧਰ ਨੂੰ। ਜਦ ਕਹਾਣੀ ਦਾਰੂ ਪੀਤੀ ਵੀ ਹੁੰਦੀ ਹੈ, ਫਿਰ ਤਾਂ ਬਾਪੂ ਦੇ ਸਾਡੇ ਦੇ ਡਾਇਲੋਗ ਸੁਣਨ ਵਾਲੇ ਹੁੰਦੇ ਨੇ। ਸੋਫੀ ਨਹੀਂ ਕੁਝ ਵੀ ਬੋਲਦੇ ਕਿਸੇ ਨੂੰ ਵੀ।